ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ? ਜਾਨਵਰ ਕਿਵੇਂ ਨੇ ਮਿੱਤਰੋ? ਤੇ ਕਰਤੀ ਜੀ ਵਲੌਗ ਦੀ ਸਟਾਰਟਿੰਗ। ਸਕੂਲ ਤੋਂ ਆ ਗਏ ਸੀ ਮਿੱਤਰੋ, ਤੇ ਨਿਗਾਹ ਨੂਗਾ ਮਾਰ ਲਈਏ। ਮੈਂ ਕਹਿੰਦਾ ਬੱਚੇ ਬੁੱਚੇ ਸੈੱਟ ਨੇ ਕਿ ਨਹੀਂ। ਲਗਭਗ ਇੱਧਰ ਤਾਂ ਸਾਰੇ ਸੈੱਟ ਨੇ। ਤੇ ਕਬੂਤਰੀ ਉਹ ਮੇਰੇ ਹਿਸਾਬ ਨਾਲ ਦੁਬਾਰਾ ਆਂਡਾ ਧਰੀ ਖੜੀ ਐ। ਚਲੋ ਦੇਖ ਲਾਂਗੇ, ਕੋਈ ਨਹੀਂ। ਬੱਚੇ ਬਾਹਰ ਹੀ ਨਿਕਲ ਰਿਹਾ ਯਾਰ। ਉਹ ਦੇਖੋ, ਤਿੰਨ, ਦੋ, ਇੱਕ ਬੱਚਾ ਉੱਤੋਂ ਡਿੱਗਿਆ। ਚੋਬਰਾ, ਚੋਬਰਾ ਓਏ, ਬੱਚਾ ਡਿੱਗ ਰਿਹਾ ਉੱਤੋਂ ਇੱਕ। ਤੇ ਟੌਰ ਨਾਲ ਬੈਠਾ ਤੇਰਾ ਯਾਰ। ਤੇ ਆਏ ਸੀ ਚੋਬਰ ਸਕੂਲ ਤੋਂ। ਬਿੱਲਾ ਆ ਰਿਹਾ, ਗਿਆਨੀ ਦਾ ਮੇਰੇ ਨਾਲ ਹੀ ਹੈ। ਅਸੀਂ ਦੋਨੇ ਇਕੱਠੇ ਆਂਦੇ ਆ, ਜਾਂਦੇ ਹਾਂ, ਇਹ ਦੋਨੇ ਇਕੱਠੇ ਜਾਂਦੇ ਆ। ਐਕਸ਼ਨ ਐਕਸ਼ਨ ਕੰਮ ਹੈ। ਪਹਿਲਾਂ ਇਕੱਠੇ ਜਾਇਆ ਕਰਦੇ ਕਿਸੇ ਟਾਈਮ।
ਚਾਬੀ ਦੇ, ਚਾਬੀ ਦੇ। ਪੁੱਕੀ, ਗੇਟ ਖੋਲੋ, ਤੈਨੂੰ ਕਬੂਤਰਬਾਜ਼ੀ ਸਿਖਾਈਏ।
ਬੱਚਾ ਡਿੱਗ ਗਿਆ ਥੱਲੇ ਬਾਬੇ, ਕੋਈ ਨਹੀਂ। ਤੇ ਘਰਦਿਆਂ ਨੇ ਕੱਪੜੇ ਸੁਕਾਏ ਹੋਏ ਆ ਇਹਦਾ, ਵੈਸੇ ਇਹ ਵੀ ਇਕੱਠੇ ਕਰਨੇ ਆ ਕਿਹਾ ਸੀ ਉਹਨਾਂ ਨੇ ਬਈ। ਇੱਕ ਬੱਚਾ, ਮੈਂ ਕਿਹਾ ਇੱਕ ਬੱਚਾ ਫਾਲਤੂ ਕਿਵੇਂ ਆ ਰਿਹਾ? ਦੇਖਿਆ ਜਦੋਂ, ਸ਼ੁਕਰ ਹੈ ਕੁੱਟਿਆ ਨਹੀਂ ਕਬੂਤਰਾਂ ਨੇ। ਹਾਂਜੀ ਬਾਬਿਓ, ਖੁੱਡਾ ਖੋਲ ਲਿਆ ਸੀ ਤੇ ਆਹ ਡਿੱਗ ਰਿਹਾ ਬੱਚਾ ਜਿਹਦੀ ਗੱਲ ਕਰਦਾ ਸੀ ਮੈਂ। ਨਾ, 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 ਨਾ ਪੁੱਤ ਓਏ, ਨਾ। ਆਹ ਡਿੱਗ ਰਿਹਾ ਬੱਚਾ ਬਾਬਿਓ, ਵੱਜੀ ਵੁੱਜੀ ਤਾਂ ਨਹੀਂ ਇਹਦੇ, ਸ਼ੁਕਰ ਹੈ ਬਚਤ ਰਹਿ ਗਈ। ਕਈ ਵਾਰੀ ਡਿੱਗ ਪੈਂਦਾ ਉੱਤੇ। ਲੋ ਜੀ, ਆਹ ਦੋ ਭਾਈ ਨੇ, ਆ ਬਿਠਾ ਦੇ ਖਾਨੇ 'ਚ। ਤੇ ਇਹ ਦੋ ਅੰਦਰ ਹੈ, ਇਹ ਵੀ ਦੋ ਅੰਦਰ ਹੈ। ਬਾਕੀ ਆਂਡਾ ਮੇਰੇ ਹਿਸਾਬ ਧਰਿਆ ਕਿ ਨਹੀਂ ਧਰਿਆ ਨੇ, ਧਰ ਲੂਗੀ ਜੇ ਨਹੀਂ ਧਰਿਆ 100%। ਆਂਡਾ ਧਰਨ ਵਾਸਤੇ ਟੋਕਰੀ 'ਚ ਬੈਠੀ ਸੀ ਇਹ, ਮੈਨੂੰ ਪਤਾ ਹੈ। ਕੋਈ ਨਹੀਂ, ਚਲੋ ਵੈਸੇ ਇੱਕ ਝੋਲੀ ਲੈਣੀ ਸੀ ਆ ਜੋੜੇ ਦੀ ਆਪਾਂ, ਤੇ ਉਡਾ ਕੇ ਦੇਖਾਂਗੇ ਰਿਜ਼ਲਟ ਕਿਵੇਂ ਆ। ਜੇ ਵਧੀਆ ਹੋਇਆ ਫਿਰ ਅੱਗੇ ਸੋਚਾਂਗੇ ਕਢਾਉਣ ਦੀ। ਬਾਕੀ ਆ ਕਬੂਤਰੀ ਆਂਡਿਆਂ ਤੇ ਬੈਠੀ ਆ ਤੇ ਇੱਧਰ ਬੈਠੇ, ਕੋਈ ਨਹੀਂ, ਦਿੱਕਤ ਵਾਲੀ ਗੱਲ ਨਹੀਂ ਜੀ। ਬਾਬਿਓ, ਆ ਗਿਆ ਜੀ ਦੁਕਾਨ ਤੇ ਪੁੱਕੀ ਨੂੰ ਛੱਡਣ, ਤੇ ਵੈਨ ਆਉਣ ਵਾਲੀ ਹੋਊਗੀ। ਚੋਬਰ ਵੀ ਨਾਲ ਹੀ ਆ, ਕਹਿੰਦਾ ਚਲੋ ਮੈਂ ਵੀ ਆਨਾ। ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਆ ਕੈਮਰੇ 'ਚ ਨਾ, ਕੈਮਰੇ 'ਚ ਉਹ ਹੋ ਰਿਹਾ ਸੀ ਸੈਟਿੰਗ ਜੀ, ਮੈਂ ਗਲਤ ਜੀ ਹੋ ਰਹੀ ਸੀ, ਸੈਟਿੰਗ ਕਰੀ ਆ, ਹੁਣ ਸੈੱਟ ਆ ਗਿਆ ਮੇਰੇ ਹਿਸਾਬ ਨਾਲ ਕੈਮਰਾ। ਤੇ ਬਰਾਈਟਨੈਸ ਜੀ ਵੱਧ ਰਹੀ ਸੀ ਮੇਰੇ ਹਿਸਾਬ ਨਾਲ, ਤਾਂ ਕਰਕੇ ਵਾਈਟ ਵਾਈਟ ਜਿਹਾ ਦਿੰਦਾ ਸੀ। ਹੁਣ ਜਮਾਂ ਸੈੱਟ ਹੋ ਗਿਆ ਕੰਮ, ਕਰੋ ਚੈੱਕ, ਠੀਕ ਹੈ ਕਿ ਨਹੀਂ? ਬਾਕੀ ਵੈਨ ਆਉਣ ਵਾਲੀ ਆ ਬਸ। ਪੁੱਕੀ, ਘਰੇ ਜਾਏਗਾ, ਘਰੇ ਜਾਏਗਾ ਕਿ? ਹਾਂਜੀ ਮੇਰੇ ਦੋਸਤੋ, ਆ ਗਏ ਹਾਂ ਜੀ ਘਰੇ ਤੇ ਛੱਡ ਆਏ ਸੀ ਜੀ ਪੁੱਕੀ ਨੂੰ। ਵਗ ਗਿਆ ਉਹ, ਹਲੇ ਤੱਕ ਤਾਂ ਪਹੁੰਚ ਗਿਆ ਉਹ। ਆ ਕੇ ਆਪਾਂ ਸੋ ਗਏ ਸੀ ਤੇ ਉਹ ਵੀ ਸੋ ਗਿਆ ਹੋਊਗਾ ਲਗਭਗ, ਉਹਨੂੰ ਕੀ ਕੰਮ ਹੈ। ਤੇ ਗੋਲੀ ਨੂੰ ਵੀ ਲੈ ਆਏ ਯਾਰ, ਠੀਕ ਹੈ ਕਿ ਨਹੀਂ? ਮੈਂ ਕਿਹਾ ਦਾਣੇ ਧਰ ਦਈਏ ਟਾਈਮ ਨਾਲ, ਬੱਚੇ ਨੇ ਵਿਚਾਰੇ ਭੁੱਖੇ ਹੋਣੇ ਤਾਂ ਕਰਕੇ। ਤੇ ਚਾਬੀਆਂ ਪਈਆਂ ਹੋਣੀਆਂ ਆਪਣੀਆਂ ਅੰਦਰ।
ਖੋਲ੍ਹਦੇ ਆਂ ਖੁੱਡੇ ਬਾਬਿਓ ਤੇ ਟਰੇਆਂ ਕਰਦੇ ਆਂ ਰੈਡੀ। ਬਾਕੀ ਦਾਣੇ ਆ ਪਏ, ਕੱਲ੍ਹ ਖੁਰਾਕ ਤਿਆਰ ਕਰੀ ਸੀ ਆਪਾਂ, ਆਹ ਵੀ ਪਈ ਆ, ਆਹ ਪਾਵਾਂਗੇ ਪਹਿਲਾਂ, ਫਿਰ ਨਵੀਂ ਤਿਆਰ ਕਰ ਦਾਂਗੇ। ਲਓ ਜੀ ਮੇਰੇ ਵੀਰੋ, ਥੋੜ੍ਹੇ ਜਿਹੇ ਦਾਣੇ ਹੋਰ ਪਾਤੇ ਆਪਾਂ, ਕਿਉਂਕਿ ਸਰ੍ਹੋਂ ਬਾਹਲੀ ਸੀ, ਦਾਣੇ ਘੱਟ ਸੀ ਸਰ੍ਹੋਂ, ਤਾਂ ਕਰਕੇ ਆਪਾਂ ਦਾਣੇ ਹੋਰ ਪਾਤੇ। ਤੇ ਇੱਧਰ ਵਾਲੀ ਟਰੇ 'ਚ ਆਪਾਂ ਜਮਾਂ ਥੋੜ੍ਹੇ ਦਾਣੇ ਪਾਏ ਆ, ਕਿਉਂਕਿ ਯਾਰ ਕਬੂਤਰ ਥੋੜ੍ਹੇ ਨੇ ਇੱਧਰ, ਛੇ ਕੁ ਨੇ, ਪੰਜ ਛੇ, ਤਾਂ ਕਰਕੇ ਮੈਂ ਕਿਹਾ ਟਰੇ ਖਾਲੀ ਨਹੀਂ ਹੁੰਦੀ ਹੈ ਯਾਰ ਉਰੋਂ। ਅੱਜ ਖਾਲੀ ਕਰਦੇ ਆ ਕਿ ਨਹੀਂ, ਦੇਖਦੇ ਆ। ਜਮਾਂ ਥੋੜ੍ਹੇ ਦਾਣੇ ਪਾਏ ਅੱਜ। ਆਏ, ਆਏ, ਆਏ ਆਏ ਪੁੱਤ ਓਏ। ਲਓ ਜੀ, ਇੱਧਰ ਧਰ ਦਈਏ, ਬਾਹਰ ਵੀ ਨਾ ਆ ਜੀਓ ਓਏ। ਆਏ, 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 ਆਏ ਪੁੱਤ ਆਇਓ। ਆਏ, ਆਏ, ਆਏ। ਉਹ ਕਬੂਤਰ ਮਿਸ ਪਾਈ ਜਾਂਦਾ ਸੀ, ਬਚ ਗਿਆ ਬਾਬੇ ਵਾਲਾ। ਬਾਬੇ ਉਹ ਦੇਖੋ ਬੱਚੇ ਚੁਗੀ ਜਾਂਦੇ, ਉਹ ਕਰੋ ਚੈੱਕ। ਦੋਨੇ ਰੱਤੇ ਬੱਚੇ ਆ ਰਹੇ, ਬਸ ਇੱਕ ਬੈਠਿਆ ਉੱਥੇ, ਤੇ ਇਹ ਵੀ ਲਗਭਗ ਮੇਰੇ ਹਿਸਾਬ ਨਾਲ ਆਈ ਜਾਂਦਾ। ਤੇ ਤਾਂ ਕਰਕੇ ਆਪਾਂ ਇਹਨਾਂ ਛੇਤੀ ਚੁਗਣ ਲੱਗ ਜਾਣਗੇ, ਇਹ ਆਪੇ ਚੁੰਝਾਂ ਮਾਰਨਗੇ। ਉਹ ਇੱਕ ਤਾਂ ਚੁਗੀ ਜਾਂਦਾ, ਉਹ ਮਾਂ ਨਾਲ ਚੈੱਕ ਕਰੋ, ਉਹ ਦੇਖੋ। ਤੇ ਰੱਤਾ ਵੀ ਚੁਗੀ ਜਾਂਦਾ, ਤੇ ਉਹਨੂੰ ਤਾਂ ਆਉਂਦਾ ਮੇਰੇ ਹਿਸਾਬ ਨਾਲ ਚੁਗਣਾ, ਵਾਹਵਾ ਟਾਈਮ ਹੋ ਗਿਆ ਉਹਨਾਂ ਨੂੰ ਚੁੰਝਾਂ ਮਾਰਦੇ ਹੋਏ, ਤਾਂ ਕਰਕੇ। ਤੇ ਕਬੂਤਰੀ ਮੇਰੇ ਹਿਸਾਬ ਨਾਲ ਆਂਡਾ ਦੁਬਾਰਾ ਧਰਨ ਵਾਲੀ ਆ ਉਹ, ਸ਼ੱਕ ਤਾਂ ਮੈਨੂੰ ਐਂ ਪੈਂਦਾ। ਤੇ ਆਹ ਕੀ ਕਰਦਾ ਬਾਕੀ ਕਬੂਤਰ? ਕੋਈ ਨਹੀਂ ਬਾਬਿਓ, ਆਪੇ ਹੋ ਜਾਣਗੇ ਸੈੱਟ ਇਹ। ਤੇ ਆਹ ਕੀ ਜੋੜਾ ਕਿਵੇਂ ਖਰਾਬ ਜਿਹਾ ਕਰੀ ਜਾਂਦਾ ਕਬੂਤਰ ਇਹ, ਕੀ ਚੱਕਰ ਹੈ? ਪਟਿਆਲੇ ਵਾਲਾ ਹਜੇ ਦਾਣੇ ਖਾਈ ਜਾਂਦਾ ਨਾ, ਤਾਂ ਕਰਕੇ ਥੋੜ੍ਹਾ ਜਿਹਾ ਉਹ ਕਰੀ ਜਾਂਦਾ ਇਹ। ਕੋਈ ਨਹੀਂ, ਪਾਣੀ ਵੀ ਕਰਤਾ ਬਾਬਿਓ ਓਕੇ ਉਰੇ, ਠੀਕ ਹੈ ਕਿ ਨਹੀਂ? ਤੇ ਚੋਬਰ ਨੂੰ ਬਾਕੀ ਫੋਨ ਨਹੀਂ ਮਾਰਿਆ ਹਲੇ ਮੈਂ। ਤੇ ਕੈਮਰਾ ਯਾਰ ਹੁਣ ਠੀਕ ਹੋ ਗਿਆ, ਤੇ ਉਹ ਸੈਟਿੰਗ ਜਿਹੀ ਖਰਾਬ ਹੋ ਰਹੀ ਸੀ, ਬਰਾਈਟਨੈਸ ਦੀ ਵਧਾਤੀ ਸੀ, ਪਤਾ ਨਹੀਂ ਮੈਂ ਹੀ ਵਧਾਈ ਸੀ ਮੇਰੇ ਹਿਸਾਬ ਨਾਲ। ਤੇ ਅੱਜ ਮੈਂ ਦੇਖਿਆ, ਮੈਂ ਕਿਹਾ ਯਾਰ ਕੈਮਰਾ ਅੱਜ ਵੀ ਉਵੇਂ ਕਰੀ ਜਾਂਦਾ। ਜਿਹੜੀ ਆਪਣੀ ਸਭ ਤੋਂ ਪਹਿਲਾਂ ਵਾਲੀ ਕਲਿੱਪ ਜਦੋਂ ਆਪਾਂ ਵਲੌਗ ਸਟਾਰਟ ਕਰਿਆ, ਉਦੋਂ ਵੀ ਥੋੜ੍ਹਾ ਜਿਹਾ ਕੈਮਰੇ 'ਚ ਫਰਕ ਸੀ। ਫਿਰ ਮੈਂ ਮੱਥਾ ਮਾਰਿਆ ਮਾੜਾ ਜਿਹਾ, ਫਿਰ ਮੈਨੂੰ ਪਤਾ ਲੱਗਿਆ ਵੀ ਹਾਂ ਵੀ ਇਹ ਚੱਕਰ ਹੈ, ਤੇ ਮੈਂ ਸੈੱਟ ਕਰਤਾ। ਹੁਣ ਜਮਾਂ ਕੈਮਰਾ ਓਕੇ ਹੈ, ਕੋਈ ਜਿਵੇਂ ਉਹ ਨਹੀਂ ਕਰਦਾ ਹੁਣ ਜ਼ਿਆਦਾ, ਨੈਚੁਰਲ ਹੈ ਜਮਾਂ। ਤੇ ਗੋਲੀ ਕਹਿੰਦਾ ਮੈਨੂੰ ਖੋਲ੍ਹੋ, ਤੇ ਇਹਨੂੰ ਵੀ ਖੋਲ੍ਹਦੇ ਆਂ, ਖੋਲ੍ਹ ਹੀ ਦਿੰਨੇ ਆਂ ਪਰਾਂ, ਹਨਾ।
ਗੇਟ ਲਾ ਦੀਂ ਯਾਰ, ਥੱਲੇ ਵਗ ਜਾਂਦਾ ਨਾ ਫਿਰ, ਗਲੀ 'ਚ ਨਿਕਲ ਜਾਂਦਾ, ਜਵਾਕ ਡਰਦੇ ਆ ਇਹ ਤੋਂ। ਵੜਦਾ ਵੁੜਦਾ ਤਾਂ ਨਹੀਂ ਇਹ, ਤੇ ਮੂੰਹ ਹੀ ਆ ਜਾ ਇੱਕ ਜਵਾਕ, ਤੁਹਾਨੂੰ ਪਤਾ ਡਰਦੇ ਆ, ਭੱਜਦੇ ਆ, ਫਿਰ ਉਹਨਾਂ ਪਿੱਛੇ ਭੱਜਦਾ ਇਹ, ਤਾਂ ਕਰਕੇ। ਬਾਕੀ ਚਾਚਾ ਕਹਿੰਦੇ ਪਤਾ ਨਹੀਂ ਜਾ ਕੇ ਆਣਾ ਯਾਰ, ਉਹ ਵੀ ਕਹਿੰਦਾ ਸੀ ਪਤਾ ਨਹੀਂ ਜਾਣਾ ਹੀ ਪੈ ਸਕਦਾ ਬਾਬੇ ਆਪਾਂ ਨੂੰ। ਚਲੋ ਦੇਖਦੇ ਹਾਂ ਕੀ ਬਣਦਾ। ਆ ਗਿਆ ਫੋਨ ਤਾਂ ਜਾਣਾ ਤਾਂ ਪਊਗਾ ਫਿਰ, ਨਹੀਂ ਤਾਂ ਆਪਾਂ ਬੈਠੇ ਆਂ ਉਰੀ। ਜੀ ਬਾਬਿਓ, ਦਵਾ ਤਾ ਜੀ। ਕਿਹੜਾ ਆਹ ਦਵਾ ਤਾ?
ਆਹ ਦੇਖੋ ਜੀ, ਅੱਜ ਮਿਸਤਰੀ ਨੇ ਮੋਟਰਸਾਈਕਲ ਦਵਾਤਾ। ਦੋਇਆ ਜੀ, ਦੋਇਆ।
ਤੇ ਚਾਚਾ ਆ ਗਿਆ, ਚੱਲਦੇ ਆਂ। ਕਿੱਧਰ ਜਾਣਾ ਹੈ ਚਾਚਾ? ਕਿੱਧਰ ਜਾਣਾ, ਕਿੱਧਰ ਹੈ? ਹੈਂ?
ਚੰਡੀਗੜ੍ਹ।
ਚੰਡੀਗੜ੍ਹ, ਚੰਡੀਗੜ੍ਹ।
ਆਪਣੇ ਕੱਪੜੇ ਕਾਇਮ ਕਰ ਲਏ। ਇਹ ਲਓ, ਚੰਡੀਗੜ੍ਹ ਬਣ ਗਿਆ ਜੀ ਉਰੇ।
ਚੰਡੀਗੜ੍ਹ ਬਣ ਗਿਆ।
ਵਧਾਈਆਂ ਦੋਗੇ ਸਾਰੇ ਜਾਣੇ।
ਵਧਾਈਆਂ ਜੀ।
ਕਾਹਦੀਆਂ ਦੱਸ ਦੋ।
ਮੈਡਮ ਦੇ ਜਵਾਕ ਹੋ ਗਏ ਜੀ।
ਭੈਣ ਆ ਗਈ ਜੀ ਆਪਣੇ, ਭੈਣ। ਚਲੋ ਵਧੀਆ ਹੈ, ਰੱਬ ਦੀ ਕਿਰਪਾ ਨਾਲ ਹੋ ਗਿਆ ਸੁੱਖ ਨਾਲ। ਤੇ ਉਹਦੇ ਇੱਧਰ ਹੀ ਚੱਲਦੇ ਆ, ਮਾੜਾ ਜਿਹਾ ਕੰਮ ਜਾ ਕੇ ਆਉਂਦੇ ਆ ਜੀ। ਬਾਬਿਓ ਕੱਢਤੀ ਜੀ ਗੱਡੀ, ਡਰਾਈਵਰ ਸੀਟ ਤੇ ਬਹਿ ਗਏ ਜੀ। ਚਾਚਾ ਬਾਹਰ ਹੈ, ਬਾਕੀ ਚੋਬਰ ਵੀ ਬਾਹਰ ਹੈ, ਤਾਲੇ ਤੂਲੇ ਲਾਈ ਜਾਂਦੇ ਆ। ਤੇ ਚੱਲਦੇ ਆ, ਆ ਗਏ ਬਾਕੀ।
ਆ ਚੀਜ਼ ਦਿਖਾਣਾ ਜੀ ਉਰੇ ਆ।
ਕੀ?
ਆਹ।
ਕੀ?
ਕਿੰਨੇ ਮਾਰੇ ਸਿੱਟੇ?
ਅੰਦਰ ਤਾਂ ਵੜੀ ਨਹੀਂ ਉਦਣ ਮੈਂ।
ਬਹਿਣਾ ਹੀ ਨਹੀਂ ਆਂਦਾ ਚੋਬਰ।
ਓਏ ਅੰਦਰ ਕਦੋਂ ਵੜਿਆ ਉਦਣ ਕਰਤੀ ਉਹਨੇ।
ਜੀ ਬਾਬਿਓ, ਪਹੁੰਚ ਗਏ ਆ ਪਿੰਡ ਮਿਉਂਦ। ਕੁਲਾ ਤੋਂ ਅੱਗੇ ਆ ਮਿਉਂਦ ਤੇ ਮਾੜਾ ਜਿਹਾ ਮੱਥਾ ਟੇਕਣਾ ਆਪਾਂ ਉਰੇ, ਮੰਦਰ ਹੈ। ਤੇ
ਫੋਨ ਕਿਵੇਂ ਲਵਾਂ?
ਫੋਨ ਮਿਲਾ ਦੇ ਐਡ ਕਰਕੇ।
ਵੇ ਬਾਬਾ ਜੀ ਭਰਿਆ ਹੋਇਆ ਵੈਸੇ, ਭਰ ਦੇ ਕਿ ਹੋਰ ਕੁਝ ਭਰਨਾ ਹੈ? ਹੈ ਨਹੀਂ ਬਾਈ, ਫੇਰ ਸੇਵ ਕਰੋ ਪਹਿਲਾਂ ਇਹਨੂੰ।
ਆਪਾਂ ਇੱਧਰ ਗਏ ਸੀ ਮੱਥਾ ਟੇਕਣ, ਸੁੱਖ ਨਾਲ ਵਧੀਆ ਮੱਥਾ ਟੇਕ ਕੇ ਆਏ।
100 ਡੰਡ ਮਾਰ ਲਿਆ।
100 ਡੰਡ ਮਾਰ ਲਿਆ ਚੋਬਰ ਨੇ। ਤੇ ਬਾਕੀ ਯਾਰ ਟਰੇਆਂ ਨਹੀਂ ਚੱਕੀ, ਨਹੀਂ ਟਰੇਆਂ ਚੱਕ ਦਈਏ। ਤੇ ਆਹ ਸਟੂਡੀਓ ਲੌਕ ਲਾ ਗਏ ਸੀ ਆਪਾਂ। ਤੇ ਲਾਈਟ ਲੂਟ ਲਾ ਲਈ ਯਾਰ, ਲੇਟ ਹੋ ਗਏ, ਬਸ 9 ਕੁ ਵੱਜ ਗਏ, ਇੰਨੀ ਲੇਟ ਵੀ ਨਹੀਂ ਹੋਏ ਆਪਾਂ, ਸਹੀ ਪਹੁੰਚ ਗਏ ਯਾਰ ਘਰੇ, ਵਧੀਆ। ਤੇ ਤਾਲੇ ਤੂਲੇ ਖੋਲਦੇ ਆ ਬਾਬਿਓ, ਤੇ ਖੋਲਣਾ ਫਿਰ ਮਿਲਦੇ ਆ ਆਪਾਂ। ਲਾਈਟ ਲੂਟ ਲਾ ਦਈਏ ਇੱਕ ਵਾਰੀ। ਲੋ ਜੀ, ਤੇ ਕੱਲ ਵਾਲਾ ਵਲੌਗ ਵੀ ਅਪਲੋਡ ਨਹੀਂ ਕਰਿਆ ਆਪਾਂ, ਹਨਾ? ਤੇ ਕੱਲ ਵਾਲਾ ਵਲੌਗ ਅਪਲੋਡ ਕਰਦੇ ਆ, ਕੋਈ ਨਹੀਂ, ਥੱਲੇ ਆ ਕੇ ਕਰਾਂਗੇ। ਤੇ ਟਰੇਆਂ ਟਰੂਆਂ ਚੱਕ ਦਈਏ ਯਾਰ, ਬਾਕੀ ਯਾਰ ਆਪਾਂ। ਜੀ ਮੇਰੇ ਵੀਰੋ, ਤੇ ਦੋ ਕਬੂਤਰਿਆ ਨੇ ਆਂਡੇ ਧਰ ਲਏ ਆਪਣੇ, ਆ ਦਿਖਾ ਦਈਏ ਤੁਹਾਨੂੰ। ਤੇ ਲੋ ਜੀ ਮੇਰੇ ਵੀਰੋ, ਇੱਕ ਪਟਿਆਲੇ ਵਾਲੀ ਧੀ ਨੇ ਧਰ ਲਏ ਆਂਡੇ, ਠੀਕ ਹੈ, ਇੱਕੋ ਧਰਿਆ ਹਲੇ, ਤੇ ਇੱਕ ਪਟਿਆਲੇ ਵਾਲੀ ਜਿਹੜੀ ਨਾਲ ਲੱਗੀ ਹੋਈ ਆ ਉਹਨੇ ਧਰ ਲਏ। ਦੋ ਕਬੂਤਰਿਆ ਨੇ ਧਰ ਲਏ, ਇੱਕ ਇਹਨੇ ਧਰ ਲਏ ਤੇ ਇੱਕ ਇਹਨੇ ਧਰ ਲਏ, ਠੀਕ ਹੈ ਕਿ ਨਹੀਂ? ਦੋ ਨੇ ਧਰ ਲਏ। ਬਾਕੀ ਬੱਚੇ ਬੁੱਚੇ ਚੈੱਕ ਕਰਦੇ ਆ, ਫੀਡ ਹੈ ਕਿ ਨਹੀਂ, ਤੇ ਫੀਡ ਹੋਣਾ ਜ਼ਰੂਰੀ ਆ ਆਪਾਂ ਨੂੰ ਤਾਂ ਯਾਰ, ਹੈ ਕਿ ਨਹੀਂ? ਲੋ ਜੀ, ਸੈੱਟ ਹੈ ਯਾਰ, ਜ਼ਿਆਦਾ ਵੀ ਨਹੀਂ ਤੇ ਘੱਟ ਵੀ ਨਹੀਂ, ਓਕੇ ਆ ਜਮਾ। ਤੇ ਸਵੇਰੇ ਮੇਰੇ ਹਿਸਾਬ ਨਾਲ ਕਰਦੇ ਆ ਕੋਈ ਸੈਟਿੰਗ ਮੈਟਿੰਗ। ਇਹਨਾਂ ਦਾ ਜੋੜਾ ਤੋੜਨਾ ਪਊਗਾ, ਮੁੱਕਦੀ ਗੱਲ ਹੈਗੀ ਆ, ਕਿਉਂਕਿ ਯਾਰ ਇਹ ਬੱਚੇ ਹੋਰ ਲੈਣੇ ਨਹੀਂ। ਆਪਾਂ ਉਡਾ ਕੇ ਦੇਖਾਂਗੇ ਕੀ ਰਿਜ਼ਲਟ ਮਿਲਿਆ ਕੀ ਨਹੀਂ, ਤੇ ਜੇ ਵਧੀਆ ਰਿਜ਼ਲਟ ਹੋਇਆ ਫੇਰ ਤਾਂ ਚੱਲ ਹੋਰ ਕਢਾ ਲਾਂਗੇ, ਨਹੀਂ ਤਾਂ ਕੋਈ ਲੋੜ ਨਹੀਂ ਹੈ, ਆਂਡੇ ਚੱਕਾਂਗੇ ਆਪਾਂ। ਤਾਂ ਕਰਕੇ ਇੱਕ ਇੱਧਰ ਵੀ ਧਰ ਲਿਆ ਬਾਬਿਓ। ਲੋ ਜੀ, ਆ ਤਾਂ ਰੱਖਿਆ, ਤਿੰਨ ਨੇ ਧਰ ਲਏ ਬਾਬਿਓ, ਇੱਕ ਇੱਧਰ, ਇੱਕ ਇੱਧਰ, ਤਿੰਨ ਨੇ ਧਰ ਲਏ। ਤੇ ਚਲੋ ਦੇਖਦੇ ਆ, ਕੋਈ ਨਹੀਂ, ਇੱਧਰ ਦੇਖ ਲਈਏ ਬੱਚੇ ਫੁੱਲ ਨੇ ਕਿ ਨਹੀਂ। ਤੇ ਇੱਧਰ ਵੀ ਘੱਟ ਵੱਧ ਹੀ ਹੈ, ਜ਼ਿਆਦਾ ਨਹੀਂ ਹੈਗਾ, ਤੇ ਸੈੱਟ ਹੈ ਸਵੇਰ ਤੱਕ। ਊਂ ਸਹੀ ਹੈ, ਜ਼ਿਆਦਾ ਫੀਡ ਵੀ ਨਹੀਂ ਕਰੀ ਨਾ ਘੱਟ ਕਰੀ, ਸੈੱਟ ਹੈ।
ਸਾਡੀ ਚੋਬਰ ਦੀ ਚੱਪਲ ਟੁੱਟ ਗਈ।
ਬਾਕੀ ਚੱਪਲ ਟੁੱਟ ਗਈ ਏ। ਚਲ ਕੋਈ ਨਹੀਂ, ਤੇ ਆ ਡੋਲਦੇ ਸਵੇਰੇ ਖਾ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਟਰੇ ਖਾਲੀ ਕਰਤੀ। ਓਕੇ, ਤਿੰਨ ਕਬੂਤਰਿਆ ਨੇ ਉਰੇ ਆਂਡੇ ਧਰ ਲਏ ਆਪਣੇ, ਤੇ ਬਾਹਰ ਲੈ ਚੱਲੀਏ।
ਚੱਪਲ ਟੁੱਟ ਗਈ।
ਚੱਪਲ ਟੁੱਟ ਗਈ। ਲੋ ਜੀ, ਚੱਪਲ ਟੁੱਟ ਗਈ।
ਸਾਡੀ ਚੋਬਰ ਦੀ।
ਚੋਬਰ ਦੀ।
ਤੇ ਸਾਡਾ ਚੋਬਰ ਗਿਆ ਗਾਣੇ ਗਾਣ।
ਗਾਣੇ ਨਾ ਲਾ ਚੋਬਰ ਯਾਰ, ਰਾਤ ਹੋ ਗਈ ਹੁਣ। ਚਲੋ ਬਾਬੇ, ਸਵੇਰੇ ਆਂਡੇ ਉਂਡੇ ਚੱਕ ਦਾਂਗੇ, ਦੋ ਦੋ ਧਰ ਲਏ, ਨਾਲ ਜੋੜੀਆਂ ਤੋੜਨੀਆਂ ਪੈਣਗੀਆਂ, ਹੁਣ ਆਪਾਂ ਨੂੰ ਬੱਚਿਆਂ ਦੀ ਲੋੜ ਨਹੀਂ। ਤੇ ਯਾਰ ਇੱਕ ਬੱਚਾ ਛੋਟਾ ਬਾਹਲਾ ਯਾਰ, ਮੈਨੂੰ ਤਾਂ ਭੁਲੇਖਾ ਆ ਪਈ ਜਾਂਦਾ, ਬਿੱਠ ਬੁੱਠ ਮਾਰਦਾ ਕਿ ਨਹੀਂ ਹੈ। ਚਲੋ ਕੋਈ ਨਹੀਂ ਯਾਰ, ਰੱਬ ਰਾਖਾ। ਟਰੇ ਖਾਲੀ ਕਰ ਰੱਖੀ ਉਰੇ ਦਾ, ਤੇ ਕਬੂਤਰ ਜਿਹੜਾ ਇਹਦੇ ਵਿੱਚ ਕੋਈ ਨਹੀਂ ਯਾਰ, ਸਵੇਰੇ ਧਰ ਦਾਂਗੇ ਯਾਰ। ਉਹ ਬੈਠੇ ਥੋੜੇ ਦਾਣੇ, ਚਲ ਕੋਈ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਵੇਰੇ ਪਾ ਦਾਂਗੇ ਯਾਰ ਦਾਣੇ ਦੂਣੇ ਇਹਨਾਂ ਨੂੰ। ਟਰੇ ਇਹਨਾਂ ਦੀ ਖਾਲੀ ਆ, ਜਿਵੇਂ ਮੈਂ ਕਿਹਾ ਸੀ ਟਰੇ ਖਾਲੀ ਹੋ ਜੇ ਅੱਜ, ਟਰੇ ਖਾਲੀ ਆ ਉਸ ਹਿਸਾਬ ਨਾਲ। ਤੇ ਬੱਚੇ ਨੂੰ ਦੇਖ ਲਈਏ ਫੀਡ ਕਰੀ ਹੋਈ ਹੈ ਕਿ ਨਹੀਂ, ਮੁੱਕਦੀ ਗੱਲ ਇਹ ਹੈ। ਤੇ ਬੱਚੇ ਨੂੰ ਫੀਡ ਫੁੱਲ ਕਰੀ ਹੋਈ ਹੈ ਬਾਬੇ, ਆਹ ਰਿਹਾ ਤੁਹਾਡੇ ਸਾਹਮਣੇ ਪੋਟਾ, ਤੇ ਫੁੱਲ ਕਰੀ ਹੋਈ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਧਰ ਦਿੰਨੇ ਆ ਉਰੀ ਤੇ ਲਾ ਦਿੰਨੇ ਆ ਤਾਲਾ। ਤੇ ਬਾਕੀ ਵਲੌਗ ਦੀ ਐਂਡਿੰਗ ਕਰਦੇ ਆ ਬਾਬੇ, ਬਾਹਲੀ ਲੇਟ ਹੋ ਗਏ ਤੇ ਮੱਥਾ ਮੁੱਥਾ ਟੇਕ ਕੇ ਆਏ ਸੀ ਤਾਂ ਕਰਕੇ। ਤੇ ਵਧੀਆ ਸੁੱਖ ਸ਼ਾਂਤੀ ਨਾਲ ਯਾਰ ਜਵਾਕ ਹੋ ਗਿਆ ਆਪਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਾਚੇ ਦਾ ਸਾਰਿਆਂ ਨੂੰ ਵਧਾਈਆਂ ਦਿਓ ਕਮੈਂਟਾਂ 'ਚ ਚਾਚੇ ਨੂੰ, ਠੀਕ ਹੈ ਕਿ ਨਹੀਂ?
ਰੱਬ ਰਾਖਾ, ਰੱਬ ਰਾਖਾ।
ਤੇ ਓਕੇ ਆ।
ਡੰਡ ਮਾਰ ਓਕੇ ਹੈ ਜੀ ਜਮਾ।
ਓਕੇ ਆ, ਤੇ ਮਿਲਦੇ ਆ ਮਿੱਤਰੋ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।